ਜੇਕਰ ਤੁਸੀਂ ਆਪਣੀ ਹਾਰ ਨੂੰ ਵੀ ਇੱਕ ਉਤਸ਼ਾਹ ਵਾਂਗ ਲਵੋਗੇ, ਜੋ ਤੁਹਾਨੂੰ ਹੋਰ ਸਵੈ ਭਰੋਸਾ ਦੇਵੇ ਅਤੇ ਤੁਹਾਡਾ ਇਰਾਦਾ ਹੋਰ ਮਜ਼ਬੂਤ ਕਰੇ, ਤਾਂ ਫਿਰ ਤੁਹਾਡੀ ਸਫਲਤਾ ਸਿਰਫ ਆਪਣੇ ਸਮੇਂ ਦੀ ਉਡੀਕ ਕਰ ਰਹੀ ਹੈ। ਪਰ ਜੇ ਤੁਸੀਂ ਹਾਰ ਨੂੰ ਅੰਤਿਮ ਸੱਚ ਮੰਨ ਲਵੋਗੇ, ਤਾਂ ਇਹ ਹਾਰ ਤੁਹਾਨੂੰ ਮਜਬੂਰ ਕਰੇਗੀ ਜਾਂ ਤਾਂ ਆਪਣੇ ਆਪ ਤੇ ਭਰੋਸਾ ਮੁੜ ਬਣਾਉਣ ਲਈ, ਜਾਂ ਫਿਰ ਇਹ ਸੱਚ ਕਬੂਲ ਕਰਨ ਲਈ ਕਿ ਤੁਹਾਡੇ ਅੰਦਰ ਸਵੈ ਭਰੋਸੇ ਦੀ ਘਾਟ ਹੈ। ਹਾਰ ਅਕਸਰ ਮਨੁੱਖ ਦੀ ਕਮਾਂਡ ਤੋੜ ਦਿੰਦੀ ਹੈ, ਪਰ ਅਸਲ ਵਿੱਚ ਟੁੱਟਦੀ ਸਿਰਫ ਕਮਾਂਡ ਹੈ। ਜਿਸ ਦੇ ਕੋਲ ਆਪਣੇ ਉੱਤੇ ਸਹੀ ਸਵੈ-ਮਾਨ ਹੁੰਦਾ ਹੈ ਨਾ, ਉਸ ਦਾ ਆਚਰਨ ਵੀ ਉੱਚਾ ਹੁੰਦਾ, ਕਿਉਂਕਿ ਸਵੈ-ਮਾਨ ਅਤੇ ਆਚਰਨ ਇੱਕ ਦੂਜੇ ਨਾਲ ਹੀ ਪੈਦਾ ਹੁੰਦੇ ਹਨ। ਤੇ ਯਾਦ ਰੱਖੋ, ਇੱਕ ਉੱਚੇ ਚਰਿੱਤਰ ਵਾਲਾ ਵਿਅਕਤੀ ਕਦੇ ਵੀ ਬਿਨਾਂ ਲੜੇ ਮੈਦਾਨ ਨਹੀਂ ਛੱਡਦਾ। ਹਾਰ ਤੁਹਾਡੀ ਸਫਲਤਾ ਨੂੰ ਰੋਕ ਨਹੀਂ ਸਕਦੀ।